ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਈ ਖਡੂਰ ਸਾਹਿਬ ਵਾਲਿਓ, ਕੱਲ੍ਹ ਇੱਕ ਡਿਬਰੂਗੜ੍ਹ ਵਾਲੇ ਸੰਤ ਨੇ ਚੋਣ ਲੜਨ ਵਾਸਤੇ ਕਾਗਜ਼ ਭਰੇ ਨੇ, ਨਾਮਜ਼ਦਗੀ ਹੋਈ ਹੈ ਤੇ ਇਹਨਾਂ ਦਾ ਮੈਨੀਫੈਸਟੋ ਕੀ ਹੈ, ਇਹਦੇ ਤੇ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਲੰਬੇ ਚੋਲੇ ਪਾ ਕੇ ਡਿਬਰੂਗੜ੍ਹ ਵਾਲੇ ਸੰਤ ਅੰਮ੍ਰਿਤਪਾਲ ਨੇ ਇਹ ਵੱਡੀਆਂ ਵੱਡੀਆਂ ਫੜਾਂ ਮਾਰੀਆਂ ਸੀ, ਅਸੀਂ ਮਰਨੋਂ ਨਹੀਂ ਡਰਦੇ, ਅਸੀਂ ਸ਼ਹੀਦੀ ਪਾ ਦਿਆਂਗੇ, ਅਸੀਂ ਸਵਾ ਲੱਖ ਨਾਲ ਲੜਨ ਵਾਲੇ ਹਾਂ, ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਤਾਂ ਫੜਾਂ ਮਾਰੀਆਂ ਸੀ ਤੇ ਉਦੋਂ ਬਾਅਦ ਦੇ ਵਿੱਚ ਛਿੱਤਰ ਫਿਰਿਆ, ਫਿਰ ਨੌਟੰਕੀ ਕੀਤੀ, ਰੋਡੇ ਪਿੰਡ ਦੇ ਵਿੱਚ ਗ੍ਰਿਫਤਾਰੀ ਦਿੰਦੇ ਨੇ। ਹੁਣ ਜਦੋਂ ਮੈਨੀਫੈਸਟੋ ਇਹਨਾਂ ਦਾ ਆਇਆ, ਉਹ ਪੜ੍ਹ ਕੇ ਮੈਂ ਹੈਰਾਨ ਹੋ ਗਿਆ, ਤੁਸੀਂ ਵੀ ਹੈਰਾਨ ਹੋ ਜਾਓਗੇ। ਸਭ ਤੋਂ ਪਹਿਲਾਂ ਇਹਨਾਂ ਦੇ ਮੈਨੀਫੈਸਟੋ ਵਿੱਚ ਆਉਂਦਾ ਹੈ ਕਿ ਦੋਗਲਾ ਕਿਹਨੂੰ ਕਿਹਾ ਜਾਂਦਾ ਹੈ, ਬੁੱਕਲ ਦੇ ਸੱਪ ਕਿਹਨੂੰ ਕਿਹਾ ਜਾਂਦਾ ਹੈ, ਉਹ ਅੰਮ੍ਰਿਤਪਾਲ ਵਰਗੇ ਘੜਾਮ ਚੌਧਰੀ ਨੇ। ਹੁਣ ਦੋਗਲਾਪਣ ਕੀ ਹੁੰਦਾ ਹੈ? ਜਿਹੜਾ ਕਹਿੰਦਾ ਸੀ ਸੰਵਿਧਾਨ ਨੂੰ ਮੰਨਦਾ ਨਹੀਂ, ਅੱਜ ਉਸੇ ਸੰਵਿਧਾਨ ਦੇ ਅੰਡਰ ਨਾਮਜ਼ਦਗੀ ਹੋਈ ਹੈ, ਕਾਗਜ਼ ਭਰੇ ਨੇ ਚੋਣ ਲੜਨ ਵਾਸਤੇ। ਹੁਣ ਚਾਰ ਗੱਲਾਂ ਹੋਰ ਕਰਨੀਆਂ ਜਿਹੜੀਆਂ ਇਹਨਾਂ ਦੇ ਮੈਨੀਫੈਸਟੋ ਵਿੱਚ ਹੈਗੀਆਂ, ਜਿਹੜੀਆਂ ਇਹ ਕਰਨਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹ ਕਲੀਅਰ ਕਰਨਾ ਪੈਣਾ ਕਿ ਤੁਹਾਡਾ ਏਜੰਡਾ ਕੀ ਹੈ, ਤੁਹਾਡੇ ਮੁੱਦੇ ਕੀ ਨੇ। ਤੁਸੀਂ ਲੋਕਾਂ ਨੂੰ ਵੋਟਾਂ ਪਾਉਣ ਵਾਸਤੇ ਕਹਿ ਰਹੇ ਹੋ ਤੇ ਉਹਨਾਂ ਲੋਕਾਂ ਲਈ ਤੁਹਾਡੇ ਕੋਲ ਮੁੱਦੇ ਕੀ ਨੇ। ਮੈਂ ਦੱਸਾਂ ਉਹ ਮੁੱਦੇ ਕਿਹੜੇ ਕਿਹੜੇ ਆ। ਉਹ ਮੁੱਦੇ ਨੇ, ਜੇ ਕੋਈ ਅੰਮ੍ਰਿਤਪਾਲ ਕਹਿੰਦਾ ਸਾਡੇ ਨਾਲ ਦਲੀਲ ਦੇ ਨਾਲ ਗੱਲ ਕਰੂ, ਅਸੀਂ ਉਹਨੂੰ ਮੋਟਰ ਤੇ ਲੈ ਕੇ ਜਾਵਾਂਗੇ, ਉਹਨੂੰ ਕੁੱਟਾਂਗੇ, ਲੱਤਾਂ ਬਾਹਾਂ ਤੋੜਾਂਗੇ। ਇਹ ਹੋਇਆ ਹੋਇਆ ਸਭ ਕੁਝ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਮੈਂ ਤਾਂ ਗੱਲ ਤਾਂ ਕਰ ਰਿਹਾ ਕਿ ਜਦੋਂ ਇਹ ਐਮ ਪੀ ਬਣਨਗੇ, ਹਾਲਾਂਕਿ ਬਣਨਾ ਬੁਣਨਾ ਨਹੀਂ ਹੈਗਾ, ਉਹ ਪਤਾ ਹੀ ਹੈ ਲੋਕਾਂ ਨੂੰ, ਮਤਲਬ ਫਿਰ ਅਸੀਂ ਜੇ ਕੋਈ ਦਲੀਲ ਨਾਲ ਗੱਲ ਕਰੂ, ਉਹਨੂੰ ਮੋਟਰ ਤੇ ਲਿਜਾ ਕੇ ਕੁੱਟਾਂਗੇ ਕਿਡਨੈਪ ਕਰਕੇ, ਤੇ ਜਦੋਂ ਕੁੱਟਣ ਵਾਲਾ ਸਾਡੇ ਤੇ ਪਰਚਾ ਕਰਵਾਊ, ਫਿਰ ਅਸੀਂ ਪਾਲਕੀ ਦੇ ਵਿੱਚ ਗੁਰੂ ਸਾਹਿਬ ਨੂੰ ਰੱਖਾਂਗੇ, ਥਾਣੇ ਵਿੱਚ ਲਿਜਾ ਕੇ ਅਸੀਂ ਥਾਣੇ ਤੇ ਕਬਜ਼ਾ ਕਰਾਂਗੇ, ਪੁਲਿਸ ਦੇ ਨਾਲ ਕੁੱਟਮਾਰ ਕਰਾਂਗੇ। ਕਾਨੂੰਨ ਨੂੰ, ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ।
ਇਹ ਇਹਨਾਂ ਦੇ ਮੈਨੀਫੈਸਟੋ ਵਿੱਚ ਲਿਖਿਆ ਹੋਇਆ ਜਿਹੜਾ ਲੋਕਾਂ ਦੇ ਨਾਲ ਇਹ ਹੋਊਗਾ। ਦੂਜੀ ਗੱਲ, ਜਿੰਨਾ ਵੀ ਗੁਰਦੁਆਰਿਆਂ ਵਿੱਚ ਫਰਨੀਚਰ ਪਿਆ ਅੰਗਹੀਣ ਦੇ ਬੈਠਣ ਲਈ ਜਾਂ ਬਜ਼ੁਰਗਾਂ ਦੇ ਬੈਠਣ ਲਈ, ਉਹ ਅਸੀਂ ਗੁਰਦੁਆਰਿਆਂ ਤੋਂ ਬਾਹਰ ਕੱਢ ਕੇ ਫਰਨੀਚਰ ਤੋੜਾਂਗੇ, ਤੋੜ ਭੰਨ ਕਰਾਂਗੇ। ਇਹ ਹੈ ਜੀ। ਤੀਜੀ ਗੱਲ ਤੀਜੀ ਗੱਲ ਇਹ ਹੈਗੀ ਹੈ ਵੀ ਜੇ ਅਸੀਂ ਬਾਹਰ ਸੈੱਟ ਹੋਣਾ ਹੋਇਆ, ਕਿਸੇ ਮੁਲਕ ਦੀ ਪੀਆਰ ਲੈਣੀ ਹੋਈ, ਤਾਂ ਫਿਰ ਸਾਡੀਆਂ ਸਹੇਲੀਆਂ ਬਹੁਤ ਨੇ ਕੁੜੀਆਂ, ਜਿਹੜੀਆਂ ਸਾਡੇ ਨਾਲ ਰਾਬਤਾ ਕਰਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਅੰਮ੍ਰਿਤਪਾਲ ਨੂੰ ਕਹਿੰਦੀਆਂ ਨੇ ਕਿ ਤੂੰ ਮੇਰੇ ਨਾਲ ਵਿਆਹ ਕਰਾ, ਤੈਨੂੰ ਮੈਂ ਫੋਰਨ ਕੰਟਰੀ ਵਿੱਚ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਵਿੱਚ ਸੈੱਟ ਕਰਵਾ ਦੂੰਗੀ। ਇਹ ਕਰਤੂਤਾਂ ਵੀ ਇਹਨਾਂ ਨੇ ਲਿਖਤੀਆਂ ਮੈਨੀਫੈਸਟੋ ਦੇ ਵਿੱਚ। ਇਹ ਤਕਰੀਬਨ ਸਭ ਕੁਝ ਮੀਡੀਆ ਤੇ ਪਿਆ, ਮੇਰੇ ਕਹਿਣ ਦੀ ਲੋੜ ਨਹੀਂ। ਦੂਜੀ ਗੱਲ, ਅਸੀਂ ਜਿਹੜੀ ਇਲੈਕਸ਼ਨ ਲੜ ਰਹੇ ਹਾਂ, ਅੰਮ੍ਰਿਤਪਾਲ ਕਹਿੰਦਾ ਉਹ ਮੈਂ ਤਾਂ ਲੜ ਰਿਹਾ, ਜੇ ਮੈਂ ਜਿੱਤ ਗਿਆ ਤਾਂ ਮੈਂ ਜੇਲ੍ਹ ਤੋਂ ਬਾਹਰ ਆ ਜਾਊਂਗਾ। ਪਹਿਲਾਂ ਇਹਨੂੰ ਹਰਾਮਖੋਰ ਨੂੰ ਜਾਂ ਜਿਹੜੇ ਇਹਦੇ ਪੈਰੋਕਾਰ ਨੇ ਇਹਨਾਂ ਨੂੰ ਇਹ ਪੁੱਛੋ ਵੀ ਜਿਹੜੇ ਤੁਹਾਡੇ ਕਰਕੇ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ, ਦਲਜੀਤ ਕਲਸੀ ਵਰਗੇ, ਗੁਰਪ੍ਰੀਤ ਵਰਗੇ, ਹੋਰ ਜਿਹੜੇ ਅੰਦਰ ਗਏ ਨੇ ਦਸ ਗਿਆਰਾਂ ਨਾਲ ਤੁਹਾਡੇ, ਤੇ ਉਹਨਾਂ ਨੂੰ ਤੁਸੀਂ ਬਾਹਰ ਨਹੀਂ ਕਢਾਉਣਾ। ਹਰਾਮਖੋਰ ਅੰਮ੍ਰਿਤਪਾਲ, ਉਹ ਤੇਰੇ ਕਰਕੇ ਗਏ ਨੇ। ਤੁਸੀਂ ਫੜਾਂ ਮਾਰੀਆਂ, ਤੁਹਾਡੇ ਪੰਪਾਂ ਵਿੱਚ ਆਏ, ਤੁਹਾਡੀ ਫੂਕ ਵਿੱਚ ਆਏ, ਤੇਰੇ ਨਾਲ ਜਿਹੜੇ ਡਿਬਰੂਗੜ੍ਹ ਬੈਠੇ ਨੇ ਨਾ, ਉਹ ਤੇਰੇ ਕਰਕੇ ਗਏ ਨੇ। ਬਾਜੇ ਕੇ ਪ੍ਰਧਾਨ ਮੰਤਰੀ ਦਾ ਕੋਈ ਕਸੂਰ ਨਹੀਂ ਸੀ, ਉਹ ਤੇਰੀ ਫੂਕ ਵਿੱਚ, ਤੇਰੀ ਹਵਾ ਵਿੱਚ, ਤੇਰੀਆਂ ਫੜਾਂ ਵਿੱਚ ਆ ਕੇ ਉਹ ਅੰਦਰ ਗਿਆ। ਜੇ ਤੂੰ ਇਲੈਕਸ਼ਨ ਜਿੱਤ ਕੇ ਬਾਹਰ ਆਉਣਾ, ਫਿਰ ਉਹਨਾਂ ਲਈ ਵੀ ਕੁਝ ਕਰੋ। ਇੱਕ ਉਦਾਹਰਨ ਦੇ ਦਿੰਦਾ, ਜਿਹਨੂੰ ਕੌਮ ਦਾ ਜਰਨੈਲ ਕਿਹਾ ਜਾਂਦਾ ਹੈ। ਪਤਾ ਕੌਮ ਦੇ ਜਰਨੈਲ ਕਿਹੋ ਜਿਹੇ ਹੁੰਦੇ ਨੇ? ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤੇ ਗਏ। ਜਦੋਂ ਉਹਨਾਂ ਨੂੰ ਰਿਹਾ ਕਰਨ ਦੀ ਆਫਰ ਆਉਂਦੀ ਹੈ, ਉਹਨਾਂ ਨਾਲ ਪਹਾੜੀ ਰਾਜੇ ਜਿਹੜੇ ਸੀ ਉਹ ਸੰਗਤ ਕਰਦੇ ਸੀ, ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿੰਦੇ ਜੇ ਮੈਨੂੰ ਰਿਹਾ ਕਰਨਾ ਨਾ, ਜਿਹੜੇ ਮੇਰੇ ਨਾਲ ਪਹਾੜੀ ਰਾਜੇ ਕੈਦ ਨੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਏ। ਇਹ ਸ਼ਰਤ ਹੈ ਕਿ ਉਹ ਪਹਾੜੀ ਰਾਜੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਰਿਹਾ ਹੋਏ ਸੀ। ਤੇ ਅੰਮ੍ਰਿਤਪਾਲ ਨੂੰ ਹੁਣ ਅੰਮ੍ਰਿਤਪਾਲ ਨਹੀਂ ਮੂਤਪਾਲ ਕਹਿਣ ਲੱਗਾ, ਧਿਆਨ ਨਾਲ ਸੁਣ ਲਿਓ। ਮੂਤਪਾਲ ਕਿਉਂ ਕਹਿਣ ਲੱਗਾ? ਕਹਿੰਦਾ ਮੈਂ ਤਾਂ ਚੋਣ ਜਿੱਤ ਕੇ ਬਾਹਰ ਆ ਜਾਂ, ਜਿਹੜੇ ਮੇਰੇ ਨਾਲ ਦੇ ਨੇ ਉਹ ਮਰਨ। ਜਿਹੜਾ ਬੰਦਾ ਆਪਣੇ ਸਾਥੀਆਂ ਦੇ ਨਾਲ ਗਦਾਰੀ ਕਰ ਸਕਦਾ ਹੈ, ਜਾਰ ਮਾਰ ਕਰ ਸਕਦਾ ਹੈ, ਉਹ ਪੰਜਾਬ ਦੇ ਲੋਕਾਂ ਨੂੰ ਇਨਸਾਫ ਕਿੱਥੋਂ ਦੇ ਦੂਗਾ? ਜਿਹੜੇ ਇਹਦੀ ਖਾਤਰ ਡਿਬਰੂਗੜ੍ਹ ਦੇ ਜੇਲ੍ਹ ਵਿੱਚ ਚਲੇ ਗਏ, ਜਿਹੜਾ ਬੰਦਾ ਉਹਨਾਂ ਲਈ ਕੁਝ ਸੋਚ ਨਹੀਂ ਸਕਦਾ ਪੰਜ ਸੱਤ ਬੰਦਿਆਂ ਖਾਤਰ, ਉਹ ਸਮੁੱਚੇ ਪੰਜਾਬ ਲਈ, ਕੌਮ ਲਈ ਕਿੱਦਾਂ ਕੁਝ ਸੋਚ ਸਕਦਾ? ਇਹ ਮੈਂ ਗੱਲ ਤਾਂ ਕੀਤੀ ਹੈ, ਜਾਣੀ ਕਿ ਇਸ ਕਰਤੂਤ ਦੇ ਇਹ ਲੋਕ ਮਾਲਕ ਨੇ।
ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਉਹ ਝੂਠ ਨੇ ਜਾਂ ਸੱਚ ਨੇ। ਤੇ ਇੱਕ ਗੱਲ ਹੋਰ ਕਹਿਣੀ ਹੈ, ਉਹ ਗੱਲ ਇਹ ਹੈ, ਹੁਣ ਜਿਹੜਾ ਇਹਨਾਂ ਨੇ ਕੈਂਪੇਨ ਸ਼ੁਰੂ ਕੀਤੀ ਹੈ, ਪ੍ਰਚਾਰ ਸ਼ੁਰੂ ਕੀਤਾ ਹੈ ਖਡੂਰ ਸਾਹਿਬ ਤੋਂ ਜਿੱਤਣ ਵਾਸਤੇ, ਉਹ ਜਿਹੜੀ ਗਰਾਊਂਡ ਲੈਵਲ ਤੇ ਰਿਪੋਰਟ ਹੈਗੀ ਆ ਉਹ ਇਹ ਹੈ ਕਿ ਇਹਨਾਂ ਨੇ ਮੀਡੀਆ ਰਾਹੀਂ ਇਹ ਹਵਾ ਬਣਾਤੀ ਕਿ ਅੰਮ੍ਰਿਤਪਾਲ ਜਿੱਤੂਗਾ, ਮੂਤਪਾਲ ਜਿੱਤੂਗਾ, ਇਹ ਹਵਾ ਬਣਾਤੀ ਨਾ। ਪਰ ਕੁਝ ਪਿੰਡਾਂ ਵਿੱਚੋਂ ਜਿਹੜੀ ਮੈਂ ਸਰਵੇ ਕੀਤਾ, ਫੋਨ ਕਰਕੇ ਪੁੱਛਿਆ, ਉਹ ਲੋਕ ਕਹਿੰਦੇ ਅਸੀਂ ਮਰਨਾ ਕਹਿੰਦੇ ਖਾੜਕੂਵਾਦ ਦੁਬਾਰਾ ਲਿਆ ਕੇ, ਸਾਡੇ ਕਹਿੰਦੇ ਜੁੱਤੀ ਨਹੀਂ ਛਾਣਦੀ ਅੰਮ੍ਰਿਤਪਾਲ ਨੂੰ। ਇਹੋ ਜਿਹੀਆਂ ਗੱਲਾਂ ਪਿੰਡਾਂ ਦੇ ਲੋਕ ਕਰਦੇ ਆ, ਜਾਣੀ ਕਿ ਇਹ ਨਾ ਦੋ ਚਾਰ ਵੀਡੀਓ ਪਾ ਕੇ ਹਵਾ ਬਣਾਉਂਦੇ ਆ, ਜਾਣੀ ਕਿ ਲੋਕਾਂ ਨੂੰ ਬੇਵਕੂਫ ਜਿਵੇਂ ਪਹਿਲਾਂ ਬਣਾਇਆ ਸੀ ਹੁਣ ਬਣਾਉਂਦੇ ਆ। ਤੇ ਜਦੋਂ ਕੋਈ ਮੇਰੇ ਕੋਲੋਂ ਪੁੱਛੇ ਕਿ ਅੰਮ੍ਰਿਤਪਾਲ ਨਾਲ ਕੀ ਹੋਣਾ ਚਾਹੀਦਾ, ਮੈਂ ਕਹਿੰਦਾ ਸੌ ਜੁੱਤੀ ਮੈਂ ਮਾਰਾਂ, ਘੱਟੋ ਘੱਟ ਘੱਟੋ ਘੱਟ ਸੌ ਕੁ ਜੁੱਤੀ ਤਾਂ ਮੈਂ ਮਾਰਾਂ। ਜਿਹੜੀ ਐਨ ਐਸ ਏ ਹੈ ਉਹ ਦੋ ਸਾਲ ਦੀ ਕੀਤੀ ਹੈ ਨਾ, ਸਾਲ ਦੀ ਹੋਰ ਵਧਾਤੀ, ਉਹਨੂੰ ਪੰਜ ਸਾਲ ਸੱਤ ਸਾਲ ਬਾਅਦ ਤੇ ਹੋਰ ਵਧਾ ਦੇ ਪੰਜਾਬ ਗੌਰਮੈਂਟ, ਫਿਰ ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆਉਣੀ ਹੈ। ਬਸ ਇੰਨੀ ਗੱਲ ਕਰਨੀ ਸੀ। ਜਿਹੜਾ ਮੈਨੀਫੈਸਟੋ ਇਹਨਾਂ ਦਾ ਹੈਗਾ ਉਹਦੇ ਵਿੱਚ ਮੇਨ ਗੱਲਾਂ ਕੀ ਨੇ? ਕਹਿੰਦੇ ਗੁਰਦੁਆਰੇ ਦੇ ਫਰਨੀਚਰ ਤੋੜਾਂਗੇ, ਕੋਈ ਦਲੀਲ ਨਾਲ ਗੱਲ ਕਰੋ ਉਹਨੂੰ ਕੁੱਟਾਂਗੇ, ਥਾਣਿਆਂ ਤੇ ਕਬਜ਼ੇ ਕਰਾਂਗੇ ਗੁਰੂ ਸਾਹਿਬ ਨੂੰ ਨਾਲ ਲਿਜਾ ਕੇ, ਨਸ਼ੇ ਛਡਾਉਣ ਦੇ ਨਾਂ ਤੇ ਮੁਹਿੰਮ ਚਲਾਵਾਂਗੇ, ਅੰਮ੍ਰਿਤ ਛਕਾਉਣ ਦੇ ਨਾਂ ਤੇ ਮੁਹਿੰਮ ਚਲਾਵਾਂਗੇ ਤੇ ਲੋਕਾਂ ਦੇ ਕੋਲੋਂ ਪੈਸਾ ਇਕੱਠਾ ਕਰਾਂਗੇ। ਤੇ ਦੁਬਾਰਾ ਸਾਡਾ ਜਿਹੜਾ ਰਿਜ਼ਲਟ ਆਊਗਾ ਇਹ ਆਊਗਾ ਕਿ ਦੁਬਾਰਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦੁਬਾਰਾ ਹੋਰ ਜਾਵਾਂਗੇ। ਦਸ ਪਹਿਲਾਂ ਗਏ ਨੇ, ਦਸ ਪੰਦਰਾਂ ਨੂੰ ਹੁਣ ਹੋਰ ਇੱਥੇ ਇਹ ਚਮਚੇ ਬਣਾ ਕੇ ਪੇਸ਼ ਕਰਨਗੇ, ਫਿਰ ਡਿਬਰੂਗੜ੍ਹ ਦੇ ਵਿੱਚ ਫੇਰ ਜਾਣਗੇ। ਬਸ ਆਹ ਇਹਨਾਂ ਦਾ ਮੈਨੀਫੈਸਟੋ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।